ਵਿਖਾ ਦੇਣ ਵੀ ਆਹ ਪੁਲ ਆ, ਪੁਲ ਦੇ ਸਾਹਮਣੇ ਖਲੋਤੇ ਆ। ਨਾਲ ਅਸੀਂ ਵੀਡੀਓ ਜਿਹੜੀ ਆ, ਨਾਲ ਅਸੀਂ ਵੀਡੀਓ ਨੱਥੀ ਕਰ ਦਾਂਗੇ ਕਿ ਜੇ ਸਾਨੂੰ ਕਿਤੇ ਵੀ ਕੰਮ ਪੁਲ ਦਾ ਜਿਹੜਾ ਵਾ ਚੱਲਦਾ ਵਿਖਾ ਦੇਣ। ਤੇ
ਬਾਕੀ ਸਾਨੂੰ ਜੇ ਪਰਚੇ ਵੀ ਕਰਾਉਣੇ ਪੈਣ, ਡਾਂਗਾਂ ਵੀ ਖਾਣੀਆਂ ਪੈਣ, ਵੀ ਖਾ ਲਾਂਗੇ। ਅੱਕ ਗਏ ਆ ਜੀ ਹੁਣ ਇਹਨਾਂ ਦੇ ਲਾਰੇ ਸੁਣ ਸੁਣ ਕੇ।
ਅੱਜ ਸਰਦਾਰ ਜਗਮੋਹਨ ਸਿੰਘ ਰਾਜੂ ਜੀ ਹੋਣਾਂ ਨੇ ਬਿਆਨ ਦਿੱਤਾ ਵੀ ਪੁਲ ਦਾ ਕੰਮ ਤੇ ਚੱਲ ਰਿਹਾ ਵਾ। ਸਾਨੂੰ ਨਹੀਂ ਪਤਾ ਇਹਨਾਂ ਦੀ ਇੰਟਰਨਲ ਪੋਲਿਟਿਕਸ ਕੀ ਆ, ਮੈਡਮ ਸਿੱਧੂ ਦੀ ਤੇ ਜਗਮੋਹਨ ਰਾਜੂ ਜੀ ਦੀ।
ਚਲੋ ਅਸੀਂ ਪ੍ਰਸ਼ਾਸਨ ਨਾਲ ਕੋਆਪਰੇਟ ਕਰਦੇ ਆ, ਪਰ ਹੁਣ 5 ਤਰੀਕ ਨੂੰ ਸਾਡੇ ਪਿੰਡ ਦਾ ਮੇਲਾ ਸ਼ੁਰੂ ਹੋ ਰਿਹਾ ਵਾ ਤੇ ਹਾਲਾਤ ਤੁਹਾਡੇ ਸਾਹਮਣੇ ਹੀ ਆ ਕੀ ਬਣੇ ਆ। ਸਾਡੇ ਪਿੰਡੋਂ ਤੇ ਮੁਰਦਾ ਕੱਢਣਾ ਔਖਾ ਹੋਇਆ ਪਿਆ ਵਾ। ਤੇ ਇਸ ਕਰਕੇ ਅਸੀਂ ਇਹ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਆ ਕਿ ਅਸੀਂ ਕਿਸਾਨ ਯੂਨੀਅਨ ਨਾਲ ਲੈ ਕੇ, ਪਿੰਡ ਦੇ ਲੋਕਾਂ ਨੂੰ ਨਾਲ ਲੈ ਕੇ ਸੜਕ ਦੇ ਵਿੱਚ ਵਿਛਾਵਾਂਗੇ ਦਰੀਆਂ। ਜਿਹੜਾ ਸਾਡੇ ਤੇ ਪਰਚਾ ਕਰਨਾ ਹੋਊਗਾ ਕਰ ਦੇਣ, ਕਿਉਂਕਿ ਅਸੀਂ ਅੱਕ ਗਏ ਆ। ਇੱਥੇ ਸਾਡੇ ਪਿੰਡ ਕੋਈ ਅਬੀ ਨਬੀ ਹੋ ਜਾਂਦੀ ਆ, ਕੋਈ ਐਂਬੂਲੈਂਸ ਨਹੀਂ ਆ ਸਕਦੀ, ਕੋਈ ਫਾਇਰ ਦਾ ਬ੍ਰਿਗੇਡ ਦੀ ਗੱਡੀ ਨਹੀਂ ਆ ਸਕਦੀ। ਰੋਜ਼ ਹਾਦਸੇ ਵਾਪਰ ਰਹੇ ਆ। ਸਾਡੇ ਪਿੰਡ ਨੂੰ 2 ਕਿਲੋਮੀਟਰ ਤੋਂ ਘੁੰਮ ਕੇ ਆਉਣਾ ਪੈਂਦਾ ਵਾ। ਇਸ ਕਰਕੇ ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਆਗੂ ਸਾਡਾ ਮਨਰਾਜ ਸਿੰਘ, ਮੈਂ ਇਹਨੂੰ ਵੀ ਕਹਿੰਦਾ ਵਾਂ ਕਿ ਇਹਦਾ ਪੁਲ ਦਾ ਜਿਹੜਾ ਵਾ ਪਿੱਟ ਸਿਆਪਾ ਕਰੀਏ, ਕੋਈ ਪ੍ਰੋਗਰਾਮ ਦਿਓ ਤੇ ਸੜਕ ਜਾਮ ਕਰੀਏ। ਇੱਥੇ ਇਹ ਨਹੀਂ ਆ ਕਿ ਆਪਾਂ ਸਾਈਡ ਤੇ ਬਹਿ ਜਾਂਦੇ ਆ ਤੇ ਪ੍ਰਸ਼ਾਸਨ ਕਹਿੰਦਾ ਵੀ ਕੋਈ ਗੱਲ ਨਹੀਂ, ਇਹਨਾਂ ਕੀ ਕਰ ਲੈਣਾ ਵਾ। ਤੇ ਇਹ ਕਰਕੇ ਮਨਰਾਜ ਜੀ, ਤੁਸੀਂ ਆਪਣੀ ਯੂਨੀਅਨ ਨਾਲ ਗੱਲ ਕਰੋ, ਆਪਾਂ ਦਰੀਆਂ ਵਿੱਚ ਵਿਛਾਉਣੀਆਂ ਵਾ। ਜਿਹੜੀਆਂ ਡਾਂਗਾਂ ਸਾਡੇ ਮਾਰਨੀਆਂ ਪ੍ਰਸ਼ਾਸਨ ਮਾਰ ਲੇ, ਸਾਨੂੰ ਮਨਜ਼ੂਰ ਆ। ਆਹ ਰੋਜ਼ ਰੋਜ਼ ਦਾ ਜਿਹੜਾ ਕੁੱਤੀ ਚੀਕਾ ਵਾ, ਇਹ ਸਾਨੂੰ ਚੰਗਾ ਨਹੀਂ ਲੱਗਦਾ। ਸਾਡੇ ਬੱਚੇ ਪੜ੍ਹਦੇ ਆ, ਬੱਚਿਆਂ ਦੀਆਂ ਵੈਨਾਂ ਘੰਟਾ ਘੰਟਾ ਜਾਮ 'ਚ ਫਸੀਆਂ ਰਹਿੰਦੀਆਂ। ਮੁਰਦਾ ਸਾੜਨ ਵਾਸਤੇ ਸਾਨੂੰ ਇੱਥੋਂ ਚੁੱਕ ਚੁੱਕ ਕੇ ਜਾਣਾ ਪੈਂਦਾ ਵਾ। ਇਹ ਸਾਡੇ ਹਾਲਾਤ ਬਣਾਏ ਇਹਨਾਂ ਨੇ। ਜੇਕਰ ਇਹ ਮੰਨ ਲਓ ਸੈਂਟਰ ਦਾ ਵਾ, ਐਮਐਲਏ ਵੀ ਲੰਘਦੇ ਆ, ਸਾਡੇ ਐਮਪੀ ਵੀ ਲੰਘਦੇ ਆ, ਸਾਡੇ ਡੀਸੀ ਵੀ ਲੰਘਦੇ ਇਹਨਾਂ ਰੋਡਾਂ ਥਾਣੀ, ਪਰ ਕਿਸੇ ਨੂੰ ਕੋਈ ਨਹੀਂ। ਸਿਰਫ ਖਾਨਾ ਪੂਰਤੀ ਵਾਸਤੇ ਸਾਡੇ ਕੋਲੋਂ ਮੰਗ ਪੱਤਰ ਲਿਆ ਜਾਂਦਾ ਵਾ ਤੇ ਉਸ ਤੋਂ ਬਾਅਦ ਅੱਗੇ ਕਾਰਵਾਈ ਠੱਪ। ਇਸ ਕਰਕੇ ਮੇਰੀ ਬੇਨਤੀ ਆ, ਪਿੰਡ ਦੇ ਸਾਰੇ ਮੇਰੇ ਭਰਾ ਖਲੋਤੇ ਆ, ਤਕੜੇ ਹੋ ਕੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇੱਥੇ ਸੜਕ ਦੇ ਵਿੱਚ ਵਿਛਾਈਏ ਦਰੀਆਂ ਤੇ ਵੇਖੋ ਸੜਕਾਂ ਕਿਉਂ ਨਹੀਂ ਬਣਦੀਆਂ, ਪੁਲ ਕਿਉਂ ਨਹੀਂ ਬਣਦੇ।
ਇਹ ਜਿਹੜਾ ਪੁਲ ਦਾ ਮਸਲਾ ਵਾ, ਲਗਾਤਾਰ 3 ਸਾਲਾਂ ਤੋਂ ਚੱਲਣ ਡਿਆ ਵਾ। ਇਹਦੇ ਤੇ ਸਰਕਾਰਾਂ ਨੇ ਲਗਾਤਾਰ, ਸਾਡੇ ਕੋਲ ਐਡਾ ਪਲੰਦਾ ਪਿਆ ਵਾ ਕਾਗਜ਼ਾਂ ਦਾ, ਲਾਰਿਆਂ ਦਾ। ਇਹ ਜ਼ਿਲ੍ਹਾ ਪ੍ਰਸ਼ਾਸਨ ਨਾਲ ਲਗਾਤਾਰ ਮੀਟਿੰਗਾਂ ਹੁੰਦੀਆਂ ਰਹੀਆਂ। ਪਿਛਲੇ ਦਿਨਾਂ 'ਚ ਯੂਨੀਅਨ ਦੀ ਚੰਡੀਗੜ੍ਹ ਮੀਟਿੰਗ ਆ, ਉਹਦੇ ਵਿੱਚ ਕਾਗਜ਼ਾਂ ਦਾ ਪਲੰਦਾ ਲੈ ਕੇ ਯੂਨੀਅਨ ਚੰਡੀਗੜ੍ਹ ਜਿਹੜੀ ਸੈਕਟਰੀ ਰੈਂਕ ਦੇ ਨਾਲ ਇਸ ਬਾਰੇ ਮੀਟਿੰਗ ਹੋਈ ਆ ਕਿ ਅਸੀਂ ਜੇ ਆਉਣ ਵਾਲੇ ਸਮੇਂ 'ਚ ਗੁਰਦੁਆਰਾ ਸਾਹਿਬ, ਗੁਰਦੁਆਰਾ ਕੋਠਾ ਸਾਹਿਬ ਦਾ ਮੇਲਾ ਆਉਣ ਵਾਲਾ ਵਾ, ਜੇ ਸਾਨੂੰ ਕੁਝ ਦਿਨਾਂ ਦੇ ਵਿੱਚ ਵਿੱਚ ਹੱਲ ਨਹੀਂ ਮਿਲਦਾ ਤੇ ਅਸੀਂ ਮਜਬੂਰ ਹੋ ਕੇ ਜਿਹੜਾ ਅਗਲਾ ਤੇ ਵੱਡਾ ਐਕਸ਼ਨ ਆ ਜਿਹੜਾ ਉਹ ਸਾਨੂੰ ਐਲਾਨਣਾ ਪਊਗਾ, ਕਿਉਂਕਿ ਜਿੰਨੇ ਲਾਰੇ ਇਸ ਪੁਲ ਦੇ ਸਬੰਧ 'ਚ ਸੁਣ ਲਏ, ਸਾਡਾ ਕਸੂਰ ਕੀ ਆ? ਇਹ ਜਿਹੜਾ ਵਾ ਇਹ ਸਾਡੇ ਕੋਲ ਸੜਕ ਡੱਕਣੀ ਪਵੇ, ਸਾਨੂੰ ਕਿਸੇ ਪ੍ਰਸ਼ਾਸਨ ਦੇ ਬੂਹੇ ਅਗਾੜੀ ਬਹਿਣਾ ਪਵੇ, ਸਾਨੂੰ ਐਮਐਲਏ ਦੇ ਬੂਹੇ ਅਗਾੜੀ ਬਹਿਣਾ ਪਵੇ, ਚਾਹੇ ਐਮਪੀ ਦੇ ਬੂਹੇ ਅਗਾੜੀ ਬਹਿਣਾ ਪਵੇ, ਅਸੀਂ ਇਹ ਜਿਹੜਾ ਆਉਣ ਵਾਲਾ ਇਲੈਕਸ਼ਨ ਆ, ਅਸੀਂ ਸਾਰੇ ਪਿੰਡ ਦੇ ਤੌਰ ਤੇ ਇਹਨੂੰ ਜਿਹੜਾ ਵਾ ਇਹ ਕੰਟੀਨਿਊ ਜਿਹੜਾ ਪੁਲ ਆ, ਇਹਦੀ ਬਣਵਾਈ ਜਿਹੜੀ ਉਹ ਚਾਲੂ ਕਰਨੀ ਚਾਹੁੰਦੇ ਆ। ਇਹ ਮਸਲਾ ਹਰੇਕ ਮਾੜੇ ਦਾ, ਹਰੇਕ ਚੰਗੇ ਦਾ, ਹਰੇਕ ਵੱਡੇ ਦਾ, ਹਰੇਕ ਛੋਟੇ ਦਾ, ਕਿਉਂਕਿ ਹਰੇਕ ਮੰਤਰੀ ਤੋਂ ਲੈ ਕੇ ਅਟਾਰੀ ਬਾਰਡਰ ਅੱਗੇ ਹੋਣ ਦਾ ਕਰਕੇ ਹਰੇਕ ਤਰ੍ਹਾਂ ਦਾ ਲੀਡਰ ਇੱਥੋਂ ਲੰਘਦਾ, ਹਰੇਕ ਤਰ੍ਹਾਂ ਦਾ ਪ੍ਰਸ਼ਾਸਨਿਕ ਅਧਿਕਾਰੀ ਇੱਥੋਂ ਲੰਘਦਾ, ਪਰ ਕਿਸੇ ਦਾ ਧਿਆਨ ਵੀ ਹੈ ਨਹੀਂ। ਪਿਛਲੇ ਦਿਨਾਂ 'ਚ ਸਰਦਾਰ ਜਗਮੋਹਨ ਸਿੰਘ ਰਾਜੂ ਜੀ ਹੋਣਾਂ ਨੇ ਬਿਆਨ ਦਿੱਤਾ ਵੀ ਪੁਲ ਦਾ ਕੰਮ ਤੇ ਚੱਲ ਰਿਹਾ ਵਾ। ਸਾਨੂੰ ਨਹੀਂ ਪਤਾ ਇਹਨਾਂ ਦੀ ਇੰਟਰਨਲ ਪੋਲਿਟਿਕਸ ਕੀ ਆ, ਮੈਡਮ ਸਿੱਧੂ ਦੀ ਤੇ ਜਗਮੋਹਨ ਰਾਜੂ ਜੀ ਦੀ। ਉਹ ਮਿਲਣ ਗਏ ਆ ਸ਼ਾਇਦ, ਤੇ ਉਹਨਾਂ ਨੇ ਕਿਹਾ ਜੀ ਪੁਲ ਦਾ ਕੰਮ ਤੇ ਚੱਲ ਰਿਹਾ ਵਾ, ਮੈਡਮ ਸਿਆਸਤ ਕਰਨ ਗਏ, ਸਾਨੂੰ ਨਹੀਂ ਪਤਾ ਕੌਣ ਸਿਆਸਤ ਕਰਨ ਡਿਆ, ਪਰ ਪੁਲ ਦਾ ਕੰਮ ਜਿਹੜਾ ਅੱਜ ਲੋਹੜੀ ਵਾਲੇ ਦਿਨ ਵੀ ਪੁਲ ਦਾ ਕੰਮ ਸਾਨੂੰ ਰਾਜੂ ਜੀ ਕਿਤੇ ਵਿਖਾ ਦੇਣ ਵੀ ਆਹ ਪੁਲ ਆ, ਪੁਲ ਦੇ ਸਾਹਮਣੇ ਖਲੋਤੇ ਆ, ਨਾਲ ਅਸੀਂ ਵੀਡੀਓ ਜਿਹੜੀ ਆ, ਨਾਲ ਅਸੀਂ ਵੀਡੀਓ ਨੱਥੀ ਕਰ ਦਾਂਗੇ ਕਿ ਜੇ ਸਾਨੂੰ ਕਿਤੇ ਵੀ ਕੰਮ ਪੁਲ ਦਾ ਜਿਹੜਾ ਵਾ ਚੱਲਦਾ ਵਿਖਾ ਦੇਣ ਤੇ ਅਸੀਂ ਉਹਨਾਂ ਕੋਲੋਂ ਹੱਥ ਜੋੜ ਕੇ ਮਾਫੀ ਮੰਗਾਂਗੇ ਵੀ ਹਾਂ, ਪੁਲ ਦਾ ਕੰਮ ਚੱਲਦਾ ਸੀਗਾ, ਅਸੀਂ ਗਲਤ ਕਿਹਾ। ਅੱਜ ਲੋਹੜੀ ਵਾਲੇ ਦਿਨ 2026 ਨੂੰ ਕਿਤੇ ਵੀ ਪੁਲ ਦਾ ਕੰਮ ਜਿਹੜਾ ਵਾ ਉਹ ਨਹੀਂ ਚੱਲਣ ਡਿਆ। ਸੋ ਸਿਆਸਤ ਤੋਂ ਉੱਪਰ ਉੱਠੋ, ਜਿਹੜੇ ਵੀ ਵੱਡੇ ਲੀਡਰ ਆ ਸਾਡੇ ਇੱਥੇ ਹਲਕੇ ਇੰਚਾਰਜ ਆ ਜਾਂ ਸਾਡਾ ਐਮਐਲਏ ਆ, ਅਸੀਂ ਇਸ ਗੱਲ ਤੋਂ ਬਹੁਤ ਤੰਗ ਆ ਚੁੱਕੇ।
ਸਾਡੇ ਨਾਲ ਬਹਿਣ ਆ ਕੇ ਲੀਡਰ।
ਤੇ ਜੇ ਸਾਡਾ ਕੋਈ ਮਸਲਾ ਹੱਲ ਨਹੀਂ ਹੁੰਦਾ ਤੇ ਅਸੀਂ ਜਿਹੜਾ ਆਉਣ ਵਾਲੇ ਦਿਨਾਂ 'ਚ ਸੜਕਾਂ ਤੇ ਬਵਾਂਗੇ।
ਹਰ ਪਾਰਟੀ ਦੇ ਲੀਡਰ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਜਿੱਦਣ ਅਸੀਂ ਬਹਿਣਾ ਵਾ, ਸਾਡੇ ਨਾਲ ਆ ਕੇ ਬਹੋ, ਕਿਉਂਕਿ ਇਹਨਾਂ ਸੜਕਾਂ ਤੋਂ ਵੀ ਤੁਸੀਂ ਵੀ ਲੰਘਦੇ ਜੇ, ਰੋਜ਼ ਲੰਘਦੇ ਜੇ, ਸਾਡੇ ਨਾਲ ਬਹੋ। ਬਾਕੀ ਸਾਨੂੰ ਜੇ ਪਰਚੇ ਵੀ ਕਰਾਉਣੇ ਪੈਣ, ਡਾਂਗਾਂ ਵੀ ਖਾਣੀਆਂ ਪੈਣ, ਵੀ ਖਾ ਲਾਂਗੇ। ਅੱਕ ਗਏ ਆ ਜੀ ਹੁਣ ਇਹਨਾਂ ਦੇ ਲਾਰੇ ਸੁਣ ਸੁਣ ਕੇ। ਇੰਨੀ ਕੁ ਸਾਡੀ ਬੇਨਤੀ ਆ ਤੇ ਜਿੱਦਣ ਵੀ ਸਾਂਝੇ ਤੌਰ ਤੇ ਪੂਰੇ ਪਿੰਡ ਲੈਵਲ ਤੇ ਕੋਈ ਪ੍ਰੋਗਰਾਮ ਉਲੀਕਾਂਗੇ, ਗੁਰਦੁਆਰੇ ਦੱਸਿਆ ਵੀਰ ਨੇ ਕਿ ਅਨਾਉਂਸਮੈਂਟ ਕਰਵਾ ਕੇ ਤੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਹਦਾ ਪ੍ਰੋਗਰਾਮ ਉਲੀਕਿਆ ਜਾਊਗਾ। ਇੰਨੀ ਕੁ ਸਾਡੀ ਬੇਨਤੀ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੇਨਤੀ ਕਰਦੇ ਆ ਕਿ ਜਿੱਦਣ ਅਸੀਂ ਬਹਿਣਾ ਵਾ, ਸਾਡੇ ਨਾਲ ਆ ਕੇ ਬਹੋ, ਕਿਉਂਕਿ ਇਹਨਾਂ ਸੜਕਾਂ ਤੋਂ ਵੀ ਤੁਸੀਂ ਵੀ ਲੰਘਦੇ ਜੇ, ਰੋਜ਼ ਲੰਘਦੇ ਜੇ, ਸਾਡੇ ਨਾਲ ਬਹੋ। ਬਾਕੀ ਸਾਨੂੰ ਜੇ ਪਰਚੇ ਵੀ ਕਰਾਉਣੇ ਪੈਣ, ਡਾਂਗਾਂ ਵੀ ਖਾਣੀਆਂ ਪੈਣ, ਵੀ ਖਾ ਲਾਂਗੇ। ਅੱਕ ਗਏ ਆ ਜੀ ਹੁਣ ਇਹਨਾਂ ਦੇ ਲਾਰੇ ਸੁਣ ਸੁਣ ਕੇ। ਇੰਨੀ ਕੁ ਸਾਡੀ ਬੇਨਤੀ ਆ ਕਿ ਜਿੱਦਣ ਵੀ ਸਾਂਝੇ ਤੌਰ ਤੇ ਪੂਰੇ ਪਿੰਡ ਲੈਵਲ ਤੇ ਕੋਈ ਪ੍ਰੋਗਰਾਮ ਉਲੀਕਾਂਗੇ, ਗੁਰਦੁਆਰੇ ਦੱਸਿਆ ਵੀਰ ਨੇ ਕਿ ਅਨਾਉਂਸਮੈਂਟ ਕਰਵਾ ਕੇ ਤੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਹਦਾ ਪ੍ਰੋਗਰਾਮ ਉਲੀਕਿਆ ਜਾਊਗਾ। ਇੰਨੀ ਕੁ ਸਾਡੀ ਬੇਨਤੀ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।